ਕੀ ਕਰਦੀ ਰੁਪਿੰਦਰ?
ਕੁਛ ਨਹੀਂ ਭਾਜੀ, ਮੈਂ ਤੇ ਜਰਾ ਚਾਦਰ ਸਵਾਰੀ ਕਰਨ ਡਈ ਆ। ਤੇ ਪਾਣੀ ਪੀਣਾ ਜੇ ਤੁਸੀਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ। ਮੰਮੀ ਕਿੱਥੇ ਗਈ ਆ?
ਮੰਮੀ ਆ ਸਾਹਮਣੇ ਗਵਾਂਢੀਆਂ ਦੇ ਪਾਰਟੀ ਉੱਧਰ ਗਏ ਜੇ। ਤੇ ਤੁਸੀਂ ਸਵੇਰ ਦੇ ਕਿੱਥੇ ਚਲ ਗਏ ਸੀ ਰਾਤ ਵੀ?
ਉਹ ਮੈਂ ਕਰਨਾ ਕੀ ਆ, ਸਵੇਰੇ ਸਵੇਰੇ ਉੱਠਿਆ ਤੜਕੇ, ਅਹ ਲਾਏ ਆ ਭਈਏ ਕੰਮ ਕਰਨ ਨੂੰ ਉੱਥੇ, ਤੋਂ ਗੰਨੇ ਦੀ ਗੋਡੀ ਦੇ ਦਿੰਦੇ ਆ ਤੇ ਉਹਨਾਂ ਦੇ ਮਗਰ ਚਲੇ ਗਿਆ। ਲੱਸੀ ਪੀਤੀ ਤੇ ਮੈਂ ਘੁੱਟ ਮਗਰ ਚਲੇ ਗਿਆ। ਮੈਂ ਕਿਹਾ ਚੱਲ ਉੱਥੇ ਹੀ ਆ, ਹੁਣ ਸਾਰੀ ਦੁਪਹਿਰ ਉੱਥੇ ਲੰਘ ਗਈ ਮੈਨੂੰ, ਹੁਣੇ ਆਇਆ ਮੈਂ।
ਤੇ ਮੇਰੀ ਗੱਲ ਸੁਣ ਵੀ, ਰਾਤੀ ਇੰਨੀਆਂ ਆਵਾਜ਼ਾਂ ਆਉਂਦੀਆਂ ਸੀ, ਕੀ ਗੱਲ ਹੋ ਗਈ?
ਉਹ ਕੁਛ ਨਹੀਂ, ਤੂੰ ਉਹਨਾਂ ਨੂੰ ਚਾਹੀਦਾ ਢੱਕੇ ਰਹਿਣ ਦੇ।
ਟੱਕਿਆ ਕੀ ਰਹਿਣ ਦੇ, ਸੁਣਨ ਤੇ ਮੈਨੂੰ ਸਾਰਾ ਕੁਝ ਡਿਆ ਸੀ। ਮੈਂ ਤੇ ਤਾਂ ਨਹੀਂ ਉੱਠੀ ਵੀ ਭਾਬੀ ਨੇ ਮੇਰੇ ਵੱਲ ਵੇਖ ਕੇ ਚਿੜ ਜਾਣਾ ਵਾ ਤੇ ਉਹਨੇ ਫੇਰ ਮੇਰਾ ਹੀ ਨਾਂ ਲਾਉਣਾ ਕਿ ਤੇਰੇ ਕਰਕੇ ਹੀ ਸਾਰਾ ਕੁਝ ਹੋਣ ਡਿਆ ਵਾ।
ਉਹ ਕੋਈ ਚੱਕਰ ਨਹੀਂ, ਮੈਂ ਵੀ ਇਸੇ ਕਰਕੇ ਜਿਹੜਾ ਨਾ ਮੈਂ ਇਹ ਸਿਰਫ ਨਾ ਜਿਹਨੂੰ ਆਂਦੇ ਆ ਇੱਕ ਢੋਂਗ ਜਿਹਾ ਹੀ ਬਣਾਇਆ ਸੀ।
ਢੋਂਗ ਦੀ ਗੱਲ ਛੱਡ, ਮੰਮੀ ਦਾ ਕੱਲ ਠੀਕ ਨਹੀਂ ਸੀ, ਦਵਾਈ ਖਾ ਕੇ ਉਹ ਸੁੱਤੀ ਸੀ। ਮੈਂ ਤਾਂ ਨਾ ਬਾਹਰ ਜਾਣ ਜੋਗੀ, ਨਾ ਮੈਂ ਮੰਮੀ ਨੂੰ ਠਾਲਣ ਜੋਗੀ ਵੀ ਉਹਨੇ ਕਹਿਣਾ ਇਹਨਾਂ ਵੱਖਰਾ ਹੀ ਤਮਾਸ਼ਾ ਲਾ ਲਿਆ ਵਾ।
ਉਹ ਮੈਂ ਵੀ ਉਹਨਾਂ ਨੂੰ ਸਿਰਫ ਇੱਕ ਸਿੱਧਿਆਂ ਕਰਨ ਦੇ ਮਾਰਿਆ ਕੀਤਾ ਸੀ। ਤੂੰ ਰੁਪਿੰਦਰ ਦੱਸ ਮੈਨੂੰ ਕਦੀ ਕੋਮਲ।
ਫੇਰ ਪਹਿਲਾਂ ਮੇਰੀ ਗੱਲ ਦੱਸ, ਤੂੰ ਸੱਚੀ ਦੱਸ ਮੈਨੂੰ ਵੀ ਸ਼ਰਾਬ ਪੀਣਾ ਵਾ ਕਿ ਨਹੀਂ?
ਉਹ ਨਹੀਂ, ਮੈਂ ਕਦੋਂ ਪੀਂਦਾ ਵਾ? ਤੈਨੂੰ ਕਿਹਨੇ ਕਹਿਤਾ ਮੈਂ ਪੀਂਦਾ ਵਾ?
ਭਾਬੀ ਨੂੰ ਮੈਂ ਸੁਣਿਆ ਸੀ ਮੰਮੀ ਨੂੰ ਕਹਿੰਦੀ ਹੈ ਪੀਂਦਾ, ਜੱਗੀ ਵੀਰ ਵੀ ਮੰਮੀ ਨੂੰ ਕਹਿੰਦਾ ਪੀਂਦਾ, ਪਰ ਅਸੀਂ ਪੈਰਾਂ ਤੇ ਪਾਣੀ ਨਹੀਂ ਪਿਆ ਤਾਂ ਅਸੀਂ ਕਿਹਾ ਸਾਡਾ, ਮੈਂ ਕਿਹਾ ਮੇਰਾ ਭਰਾ ਨਹੀਂ ਪੀਂਦਾ ਤੇ ਮੰਮੀ ਨੇ ਕਿਹਾ ਮੇਰਾ ਮੁੰਡਾ ਨਹੀਂ ਇਹ ਕੰਮ ਕਰਦਾ।
ਉਹ ਨਹੀਂ ਨਹੀਂ, ਮੈਂ ਪੀਂਦਾ ਨਹੀਂ ਆ। ਉਹ ਤਾਂ ਰਾਤੀ ਮਾੜਾ ਜਿਹਾ ਮੈਂ ਉਹਨੂੰ ਸਿੱਧਿਆਂ ਕਰਨ ਵਾਸਤੇ ਕੰਮ ਕੀਤਾ ਸੀ ਤੇਰੇ ਸਾਹਮਣੇ। ਉਹ ਕਦੀ ਕਦੀ ਕਹਿ ਦਿੰਦੀ ਆ ਮੈਂ ਤਨਖਾਹ ਲਿਆਉਣੀ ਆ, ਕਦੀ ਇੱਥੇ ਮਾਰ, ਕਦੀ ਕੁਛ, ਤੇਰੇ ਤੋਂ ਸਮੋਸੇ ਖੋਲੇ, ਕਦੀ ਕੋਈ ਕੰਮ ਕਰਤਾ, ਕਦੀ ਕੋਈ ਕੰਮ ਕਰਤਾ, ਰੋਟੀ ਨਹੀਂ ਬਣਾਉਂਦੀ ਚੱਜ ਦੇ ਨਾਲ।
ਚੱਲ ਛੱਡ ਸਮੋਸਿਆਂ ਦਾ ਕੀ ਆ, ਬਾਕੀ ਮੇਰੀ ਗੱਲ ਵੀ ਤੂੰ ਪੀਤੀ ਵਿੱਚ ਕਹਿਣ ਡਿਆ ਸੀ ਮੇਰਾ ਵਿਆਹ ਨਹੀਂ ਹੋਣਾ ਏਦਾਂ ਓਦਾਂ, ਕਿਉਂ ਨਹੀਂ ਵਿਆਹ ਹੋਣਾ?
ਕੰਮ ਕਰਦੀ ਤੇ ਆਹ।
ਕੀ ਕਮੀ ਆ ਤੇਰੇ 'ਚ, ਇਹ ਦੱਸ ਮੈਨੂੰ।
ਉਹ ਤੇ ਖਾਲੀ ਉਹਨੂੰ ਖਾਲੀ ਸਿੱਧਿਆਂ ਕਰਨ ਦੇ ਮਾਰੇ ਗੱਲ ਹੀ ਕਰਦੇ ਆ ਸੀ। ਮੈਂ ਉਹਨਾਂ ਨੂੰ ਤਾਈ ਧਮਕੀ ਦਿੱਤੀ ਸੀ ਪੈਲੀ ਦੀ, ਹੋਰ ਕੋਈ ਗੱਲ ਨਹੀਂ ਹੈਗਾ।
ਹੂੰ
ਮੈਂ ਆਖਿਆ ਮੈਂ ਪੈਲੀ ਨਹੀਂ ਦੇਣੀ ਤੁਹਾਨੂੰ।
ਤਾਂ ਹੀ ਤੇਰੇ ਮਗਰ ਮਗਰ ਤੁਰੀ ਫਿਰਦੀ ਵੀ ਆਣ ਕੇ ਅੰਦਰ ਸੌਂ ਜਾਓ ਹੁਣ, ਇੱਥੇ ਮੱਛਰ ਬੜਾ ਵਾ।
ਆਹੋ। ਇੱਕੋ ਮਿੰਟ ਚ ਉਸੇ ਵੇਲੇ ਹੀ ਬਦਲ ਗਈ।
ਤੇ ਵੀਰ ਮੇਰੀ ਗੱਲ ਸੁਣ, ਕਈਆਂ ਦੇ ਹੁਣ ਚਲੋ ਜੱਗੀ ਦੇ ਵੀਰ ਦੇ ਵਿਆਹ 'ਚ ਅਸੀਂ ਕੋਈ ਸ਼ਗਨ ਵਿਹਾਰ ਨਹੀਂ ਕੀਤਾ, ਨਹੀਂ ਨਾ ਕੀਤਾ।
ਆਹੋ।
ਨਹੀਂ ਗੁਰਮੀਤ ਪੁੱਤ, ਆ ਚੱਜ ਨਾਲ ਸਫਾਈ ਕਰਿਆ ਕਰ।
ਹਾਂ
ਵੇਖ ਕਿੱਦਾਂ ਜਾਲੇ ਲੱਗੇ ਆਲੇ ਦੁਆਲੇ। ਵੇਖ ਮੈਂ ਤਿੰਨਾਂ ਘਰਾਂ ਦਾ ਕੰਮ ਕਰਦੀ, ਕਿੱਦਾਂ ਉਹਨਾਂ ਦੇ ਘਰ ਚੰਡ ਕੇ ਰੱਖੇ ਆ। ਮੇਰਾ ਨਹੀਂ ਘਰ ਟਾਈਮ ਲੱਗਦਾ, ਤੂੰ ਕੀ ਕਰਦੀ ਰਹਿਨੀ ਵਿਹਲੀ? ਜੇ ਮੰਨਿਆ ਸਾਡਾ ਇੱਕ ਕਮਰਾ, ਤੂੰ ਉਹਨੂੰ ਸਵਾਰ ਕੇ ਤੇ ਰੱਖ ਤੂੰ।
ਮੰਮੀ, ਉਹਨਾਂ ਦੇ ਘਰ ਵੀ ਤੇ ਵੇਖ ਲਓ ਨਾ ਜਾ ਕੇ, ਮੇਰਾ ਕਸੂਰ ਕੱਢੀ ਜਾਂਦੇ ਆ। ਆ ਇੱਕ ਕੋਠੜੀ ਜਿਹੀ ਨੂੰ ਮੈਂ ਕੀ ਕਰਾਂ? ਉੱਥੇ ਹੀ ਸਾਡਾ ਅੰਤਰਾ ਖਾਣ ਵਾਲਾ ਸਮਾਨ ਤੇ ਉੱਥੇ ਹੀ ਪਾਉਣ ਵਾਲਾ ਸਮਾਨ, ਕੀ ਕਰੀਏ ਮੰਮੀ? ਹੋਰ ਨੀ ਕੋ ਤੇ ਇੱਥੋਂ ਹੁੰਦਾ, ਇੱਕ ਕਮਰਾ ਹੀ ਨਾਲ ਬਣਾ ਲੈਂਦੀ, ਉਹ ਚ ਆਪਾਂ ਬੈੱਡ ਡਾਇਆ ਹੁੰਦਾ, ਲਾਗੇ ਸੈਟੀ ਲਾਈ ਹੁੰਦੀ, ਫਿਰ ਉਹਦੀ ਆਪਾਂ ਸਫਾਈ ਕਰਦੇ, ਕਿੱਡਾ ਸੋਹਣਾ ਘਰ ਆਪਣਾ ਲੱਗਦਾ। ਦੱਸ ਇਹਨੂੰ ਮੈਂ ਕਰਾਂ ਵੀ ਕੀ? ਕਿੱਥੇ ਝਾੜੂ ਲਾਵਾਂ ਤੇ ਕਿੱਥੇ ਇਹਦੇ ਪੋਚਾ ਲਾਵਾਂ ਮੈਂ?
ਨਹੀਂ, ਮੈਂ ਤੇ ਸ਼ੁਕਰ ਕੀਤਾ ਹੀ ਕੁੱਲਾ ਇੱਕ ਪੈ ਗਿਆ ਤੇ ਤੂੰ ਹੋਰ ਨੂੰ ਰੋਣ ਡਈ, ਹੋਰ ਕਾਨਾ ਪਾਲਣੇ। ਮਹਾਂ ਤਾਂ ਆਪਣੇ ਘਰ ਦਾ ਗੁਜ਼ਾਰਾ ਸਰਦਾ ਵਾ। ਜੇ ਆਵੇ ਮੈਂ ਲੀੜੇ ਤੇਰੇ ਜੋੜ ਕੇ ਰੱਖੇ, ਤੂੰ ਕਿਤੇ ਉਹ ਨਹੀਂ ਚੁੱਕ ਕੇ ਰੱਖੇ ਵੀ ਮੈਂ ਠਾਂ ਤਾਂ ਲੀੜੇ ਰੱਖਾਂ। ਜਿੱਥੇ ਮੈਂ ਚੀਜ਼ ਰੱਖ ਦਿੰਨੀ, ਜਿੱਥੇ ਪਈ ਆ ਉੱਥੇ ਪਈ ਰਹਿਣ ਦਿੰਨੀ। ਤੈਨੂੰ ਕੋਈ ਨਹੀਂ ਹੈਗਾ ਸਾਫ ਸਫਾਈਆ ਨਾ ਵੀ ਸਾਫ ਸਫਾਈਆ, ਕੱਲ ਨੂੰ ਬਗਾਨੇ ਘਰ ਜਾਏਂਗੀ ਤੇ ਮੈਨੂੰ ਤੇ ਫਿਰ ਲਾਮੇ ਹੀ ਦਵਾਏਂਗੀ।
ਮੰਮੀ, ਘਰ ਚੱਜਦਾ ਹੋਵੇ, ਸਫਾਈ ਕਰਨੀ ਮੈਨੂੰ ਸਾਰੀ ਆਉਂਦੀ ਆ। ਬਗਾਨੇ ਘਰ, ਜੇ ਬਗਾਨਾ ਘਰ ਚੱਜਦਾ ਹੋਊ ਤੇ ਉੱਥੇ ਸਫਾਈ ਵੀ ਕਰ ਲੂੰ। ਜੇ ਹੋਇਆ ਹੀ ਇਦਾਂ ਦਾ ਤੇ ਮੈਂ ਕੀ ਕਰੂੰਗੀ ਉੱਥੇ, ਮੈਨੂੰ ਇਹ ਦੱਸੋ ਪਹਿਲਾਂ।
ਬਸ ਘਰ ਚੱਜ ਦੇ ਨੂੰ ਰੋਇਆ ਕਰ। ਸਿਆਣੇ ਆਂਦੇ ਆਪਣੀ ਜਿਹੜੀ ਉਹ ਗੱਲ ਘਰ ਹੁੰਦਾ, ਕੱਖਾਂ ਦੀ ਕੁੱਲੀ ਵੀ ਜਿਹੜੀ ਉਹ ਵੀ ਮਹਿਲ ਹੁੰਦਾ ਵਾ, ਪਰ ਤੂੰ ਉਹ ਗੱਲ ਨੂੰ ਸਮਝਦੀ ਨੀਗੀ। ਤੈਨੂੰ ਤੇ ਇਹ ਚਾਹੀਦਾ ਵੀ ਮਹਿਲ ਮਾੜੀਆਂ ਹੋਣ। ਤੇਰੇ ਵਰਗੀ ਜੇ ਇੱਥੇ ਨੀ ਇੱਕ ਕਮਰੇ ਸਫਾਈ ਕਰਦੀ ਤੇ ਤੂੰ ਹੋਰ ਕਿੱਥੇ ਕਰਨੀ ਜਾ ਕੇ?
ਮੰਮੀ, ਉਹ ਤਰ੍ਹਾਂ ਹੀ ਰੱਬ ਦਾ ਕੀ ਮਾੜਾ ਕੀਤਾ ਸੀ? ਕੋਈ ਮਾੜਾ ਕੀਤਾ ਸੀ ਤੂੰ ਕਿ ਜਾਂ ਮੈਂ ਮਾੜਾ ਕੀਤਾ ਸੀ ਜਿਹੜਾ ਮੰਮੀ ਮੈਂ ਤੇਰੇ ਘਰ ਜਨਮ ਲੈ ਲਿਆ?
ਮਾੜਾ ਤੇ ਲੈ ਤੂੰ ਹੁਣ ਆ ਵੀ ਮੈਨੂੰ ਮਿਹਣੇ ਦੇਣ ਦੀ ਜਨਮ ਲੈ ਕੇ। ਤੇ ਮੇਰੀ ਗੱਲ ਸੁਣ, ਗਰੀਬ ਜਿਹੜੇ ਲੋਕ ਹੁੰਦੇ ਉਹ ਬੰਦੇ ਨਹੀਂ ਹੁੰਦੇ?
ਕੀ ਕਰਾਂ ਮੰਮੀ? ਮੰਮੀ ਹੁੰਦੇ ਆ ਮੰਮੀ, ਐਦਾਂ ਹੀ ਆਪਣੇ ਵਾਂਗੂ ਸਾਰੇ ਹੀ ਤਰਲੇ ਲੈਂਦੇ ਆ। ਕੀ ਕਰਾਂ ਮੰਮੀ, ਹੁਣ ਮੈਂ ਲੋਕਾਂ ਵੱਲ ਵੇਹਨੀ ਆ। ਮੰਮੀ, ਆਪਾਂ ਜ਼ਿੰਦਗੀ ਐਦਾਂ ਹੀ ਕੱਟ ਛੱਡਣੀ ਆ ਸਾਰੀ।
ਬਹੁਤ ਸੋਹਣੀ ਜ਼ਿੰਦਗੀ ਆ, ਇਹ ਜ਼ਿੰਦਗੀ ਨੂੰ ਨੀ ਬੁਰਾਈ ਦੇਣੀ ਚਾਹੀਦੀ। ਜੋ ਕਿਸਮਤ 'ਚ ਲਿਖਿਆ ਨਾ ਉਹ ਮਿਲ ਕੇ ਰਹਿੰਦਾ ਵਾ। ਇਹ ਨੀ ਵੀ ਉਹ ਗੱਲ ਕਿਸੇ ਵੱਲ ਵੇਖ ਵੇਖ ਕੇ ਤੇ ਸੜੀ ਜਾਣਾ, ਤੇ ਉਹ ਗੱਲ ਕਿਸੇ ਦੀਆਂ ਵੀ ਰੀਝਾਂ ਵੇਖ ਵੇਖ ਕੇ ਤੇ ਆਪਣੀਆਂ ਰੀਝਾਂ ਪੁੱਕ। ਕੋਈ ਗੱਲ ਨੀ, ਜੇ ਮਾਲਕ ਨੇ ਤੈਨੂੰ ਰੀਝਾਂ ਦਿੱਤੀਆਂ ਨਾ, ਖਰਿਆ ਤੇਰੀਆਂ ਪੂਰੀਆਂ ਕਰਦੇ। ਪਰ ਆਹ ਤੇ ਜਿਹੜਾ ਉਹ ਕਮਰਾ ਵਾ ਇਹਨੂੰ ਤੇ ਤੂੰ ਸਾਫ਼ ਰੱਖਿਆ ਕਰ। ਉੱਥੇ ਜੇ ਕੋਈ ਹੁਣ ਕੋਈ ਸਾਡੇ ਘਰ ਆ ਜੇ ਤੇ ਕੀ ਆਖੇ ਵੀ ਕੋਠੇ ਜਿੱਡੀ ਧੀ ਹੈ ਤੇ ਕਿਤੇ ਸਫਾਈ ਨਹੀਂ ਕਰ ਸਕਦੀ।
ਮੰਮੀ, ਰੀਝਾਂ ਕਿੱਥੇ ਪੂਰੀਆਂ ਹੋਣੀਆਂ? ਓਦਾਂ ਮੈਂ ਇੱਕ ਗੱਲ ਸੁਣੀ ਆ ਵੀ ਮਾਂ ਪਿਓ ਦੇ ਘਰ ਰੀਝਾਂ ਪੂਰੀਆਂ ਹੁੰਦੀਆਂ, ਰੱਬ ਰਿਜ਼ਕ ਤੇਰੇ ਘਰ ਦਿੰਦਾ ਤੇ ਤੂੰ ਰੀਝਾਂ ਪੂਰੀਆਂ ਕਰ ਲੈਂਦੀ। ਇਹ ਤੇ ਮੈਂ ਜ਼ਰੂਰ ਸੁਣਿਆ ਵੀ ਬੜਾ ਬੜਾ ਲੋਕਾਂ ਦੇ ਘਰ ਪੈਸਾ ਹੁੰਦਾ, ਸੱਸਾਂ ਤੇ ਤਾਂ ਵੀ ਨਹੀਂ ਖਰਚਣ ਦਿੰਦੀਆਂ। ਤੇ ਮੈਂ ਤੇ ਮੰਮੀ ਉਹ ਗਰੀਬ ਘਰ ਦੀ ਆ, ਜੇ ਮੈਨੂੰ ਚੰਗਾ ਘਰ ਮਿਲ ਵੀ ਗਿਆ, ਮੈਨੂੰ ਕੋਈ ਖਰਚਣ ਦਊ? ਏਦਾਂ ਹੀ ਮਿਹਣੇ ਮਾਰ ਮਾਰ ਕੇ ਅਗਲਿਆਂ ਮੈਨੂੰ ਮਾਰ ਦੇਣਾ ਵੀ ਬੜੇ ਸ਼ੌਂਕ ਪੂਰੇ ਕਰਦੀ ਆਈ ਹਾਂ, ਤੇਰੇ ਸ਼ੌਂਕ ਪੂਰੇ ਕਰੀਏ।
ਗੁਰ ਗੁਰਮੀਤ, ਤੂੰ ਇਹੋ ਜਿਹੀਆਂ ਗੱਲਾਂ ਕਰਦੀ ਨਾ ਤੇ ਮੇਰਾ ਤੂੰ ਦਿਲ ਦੁਖਾਉਂਦੀ ਆਂ। ਮਰਨ ਵਾਲਾ ਤਾਂ ਮਰ ਗਿਆ ਤੇ ਸਾਨੂੰ ਇੱਥੇ ਸੁੱਟ ਗਿਆ ਲੋਕਾਂ ਵਾਸਤੇ। ਅਸੀਂ ਹੁਣ ਕੰਮ ਕਰ ਕਰਕੇ ਤੇਰਾ ਮੈਂ ਗੁਜ਼ਾਰਾ ਕਰਨ ਦੀ, ਤੂੰ ਚਾਹੁੰਦੀ ਵੀ ਮੈਂ ਵੰਨ ਸਵੰਨਾ ਪਾਵਾਂ ਤੇ ਵੰਨ ਸਵੰਨਾ ਉਹ ਕਰ ਰੱਖਾਂ ਤੇ ਵੰਨ ਸਵੰਨਾ ਢੱਕਾਂ, ਪਰ ਪੁੱਤ ਸਾਰਿਆਂ ਦੀ ਜ਼ਿੰਦਗੀ 'ਚ ਇਹੋ ਕੁਛ ਨਹੀਂ ਲਿਖਿਆ ਹੁੰਦਾ।
ਮੰਮੀ, ਮੈਂ ਤੇ ਉਦੋਂ ਨਿੱਕੀ ਜੀ ਹਾਂ, ਤੇ ਤੂੰ ਕਿਉਂ ਨਹੀਂ ਮੈਨੂੰ ਵੀ ਜ਼ਹਿਰ ਦੇ ਦਿੱਤਾ ਤੇ ਮਾਸਾ ਕੁ ਆਪ ਵੀ ਖਾ ਲੈਂਦੀ? ਅਸੀਂ ਧੱਕੇ ਖਾਂਦੀਆਂ ਫਿਰਦੀਆਂ ਮਾਵਾਂ ਧੀਆਂ। ਸੱਚੀ ਗੱਲ ਮੰਮੀ, ਮੇਰਾ ਜੀ ਨਹੀਂ ਕਰਦਾ ਤੈਨੂੰ ਦੁੱਖ ਦੇਣ ਨੂੰ, ਪਰ ਜਦੋਂ ਮੈਂ ਵੇਖਨੀ ਆ ਨਾ ਚਾਰ ਚਫੇਰਾ ਵੀ ਸਾਡੀ ਜ਼ਿੰਦਗੀ ਐਦਾਂ ਹੀ ਨਿਕਲ ਜਾਣੀ, ਲੋਕਾਂ ਦੇ ਕੰਮ ਕਰਕੇ, ਲੋਕਾਂ ਦੀਆਂ ਗੱਲਾਂ ਕਰਾ ਕੇ, ਤਾਨੇ ਖਾ ਕੇ, ਮਿਹਣੇ, ਐਦਾਂ ਹੀ ਜ਼ਿੰਦਗੀ, ਆਪਾਂ ਕੀ ਦੱਸਾਂਗੇ ਵੀ ਅਸੀਂ ਕੀ ਦੁਨੀਆ ਤੇ ਖੱਟ ਕੇ ਆਏ ਤੇ ਕੀ ਅਸੀਂ ਕਰਕੇ ਆਏ।
ਬੜਾ ਕੁਛ ਖੱਟਿਆ ਵਾ, ਇਹੋ ਜਿਹੀ ਗੱਲ ਨਹੀਂ ਕਰੀਦੀ ਹੁੰਦੀ। ਜੇ ਮੈਂ ਤੈਨੂੰ ਕੰਮ ਵੱਲੋਂ ਕਹਿ ਹੀ ਦਿੱਤਾ ਵਾ ਤੇ ਤੂੰ ਕਈ ਦੀਆਂ ਕਈ ਮੈਨੂੰ ਸੁਣਾਤੀਆਂ ਵਾ। ਮੈਂ ਸੌਖੀ ਨਹੀਂ ਬੈਠੀ ਤੇ ਮੈਨੂੰ ਸਤਾਇਆ ਨਾ ਕਰ, ਚੁੱਪ ਕਰਕੇ ਨਾ ਟਾਈਮ ਨਾਲ ਕੰਮ ਕਰਿਆ ਕਰ।
ਜੇ ਮੰਮੀ ਤੇਰੇ ਕੋਲ
ਇਹ ਕੰਮ ਕਰਾਂਗੇ ਤੇ ਫੇਰ ਹੀ ਗੁਜ਼ਾਰਾ ਹੋਣਾ। ਜੇ ਭਲਕੇ ਬਗਾਨੇ ਕਰ ਉਹਨਾਂ ਨੇ ਵੀ ਕੰਮ ਹੀ ਕਰਾਉਣਾ, ਭਾਵੇਂ ਜਿੰਨੀਆਂ ਮਰਜ਼ੀ ਮਹਿਲ ਮਾੜੀਆਂ ਹੋਣ।
ਮੈਨੂੰ ਪੜ੍ਹਾ ਦਿੰਦੀ ਨਾ ਮੰਮੀ, ਚਾਰ ਪੈਸੇ ਦੀ ਨੌਕਰੀ ਲੱਗਦੀ ਤੇ ਆਪਾਂ ਮਾਵਾਂ ਧੀਆਂ ਆਪਣਾ ਖਾਣ ਪੀਣ ਤੇ ਚੰਗਾ ਕਰ ਲੈਂਦੀਆਂ।
ਕਈਆਂ ਘਰਾਂ 'ਚ ਹੁੰਦੀ ਆ ਗਰੀਬੀ ਤੇ ਧੀਆਂ ਹੁੰਦੀਆਂ ਵਾ ਚੰਗੀਆਂ ਜਿਹੜੀਆਂ ਘਰ ਬਾਰ ਸੰਭਾਲ ਲੈਂਦੀਆਂ ਨੇ।
ਆਹੋ, ਉਹ ਤੇ ਹੈਗਾ ਹੀ ਆ।
ਸਾਨੂੰ ਤੇ ਚਾਹੀਦੀ ਤਿੰਨਾਂ ਕੱਪੜਿਆਂ 'ਚ ਕੁੜੀ, ਅਸੀਂ ਹੋਰ ਕੋਈ ਮੁੱਲ ਕਿਉਂ ਲਿਆਉਣੀ, ਛੱਡੀ ਛਡਾਈ ਅਸੀਂ ਕਿਉਂ ਲਿਆਈਏ?
ਨਹੀਂ, ਉਹ ਤੇ ਹੈਗਾ ਹੀ ਆ। ਹੁਣ ਮੈਂ ਤੇ ਕੋਈ ਗੱਲ ਕਰਦਾ ਹੀ ਨਹੀਂ ਆ। ਚੱਲ ਕਿਸੇ ਗਰੀਬ ਗਰੁੱਪ ਦੀ ਹੋਵੇ, ਕੋਈ ਗੱਲ ਨਹੀਂ, ਸਾਨੂੰ ਕੋਈ ਚੱਕਰ ਨਹੀਂ ਸਾਨੂੰ।
ਕੋਈ ਗੱਲ ਨੀ, ਸਾਨੂੰ ਕੁੜੀ ਸੋਹਣੀ ਚਾਹੀਦੀ, ਸਗੋਂ ਮਾੜੇ ਘਰਾਂ ਦੀਆਂ ਕੁੜੀਆਂ ਇੱਜ਼ਤ ਕਰਦੀਆਂ ਨੇ ਘਰ ਦੀਆਂ।
ਹਾਂ, ਸਾਨੂੰ ਕੁੜੀ ਚਾਹੀਦੀ ਹੈ ਬਸ। ਨਹੀਂ, ਉਹ ਤੇ ਹੈਗਾ, ਘਰ ਸਾਹਮਣੇ ਆ ਸਗੋਂ।
ਇਹਨੇ ਤੇ ਸਾਨੂੰ ਨਾਲੇ ਸਾਰਾ ਘਰ ਦਾ ਕੰਮ ਕਰਕੇ ਦਿੰਦੇ ਆ।
ਆਹ ਵੇਖ ਲੈ, ਸਾਡੇ ਘਰ 'ਚ ਹੀ ਆ। ਆਹ ਵੇਖ, ਜੇ ਲਿਆਂਦੀ ਆ ਪੜ੍ਹੀ ਲਿਖੀ ਤਾਂ ਵੇਖ ਕੀ ਬਣਦੇ ਆ ਸਾਡੇ ਘਰ 'ਚ, ਕੀ ਬਣਦਾ ਸਾਡੇ ਘਰ 'ਚ।
ਮੈਂ ਤੇ ਅਹ ਕੀ ਬਣਨ ਦਿਆ ਸਾਡੇ ਘਰ 'ਚ। ਤੇ ਜੇ ਜੱਗੀ ਵੀਰ ਨੂੰ ਕੋਈ ਗੱਲ ਕਰੇ ਤੇ ਉਹ ਕਹਿੰਦਾ ਤੁਸੀਂ ਚੁੱਪ ਕਰ ਜਾਓ।
ਉਹ ਤੇ ਹੈ ਹੀ ਜਿਹਨੂੰ ਉਹਦੇ ਗੁਲਾਮ ਆ।
ਕੱਲ ਤੇ ਵੀਰ ਮੈਂ ਡਰ ਹੀ ਗਈ ਜਦੋਂ ਇਹਨੇ ਸਮੋਸੇ ਖੋਏ। ਮੈਂ ਕਿਹਾ ਮੰਮੀ ਤੇ ਕਿਤੇ ਹੱਥੀ ਪੈ ਗਈ ਤੇ ਸਾਡੇ ਗੱਲ ਹੋਰ ਨਾ ਸਿਆਪਾ ਪੈ ਗਿਆ, ਮੰਮੀ ਤੇ ਝੱਟ ਹੱਥਾਂ ਪੈਰਾਂ 'ਚ ਹੋ ਜਾਂਦੀ। ਉਹ ਟੈਨਸ਼ਨ ਲਈ ਤੇ ਮੰਮੀ ਡਾਕਟਰ ਵੱਲ ਚਲ ਗਈ, ਮੈਂ ਲੈ ਕੇ ਮੰਮੀ।
ਉਹ ਇਹਦਾ ਦਿਮਾਗ ਹਿੱਲਿਆ ਵਾ, ਇਹਦਾ ਕੋਈ ਪਤਾ ਨਹੀਂ ਲੱਗਦਾ, ਇਹਨੂੰ ਸਮਝ ਨਹੀਂ ਆਉਂਦੀ ਕੁਛ ਵੀ। ਹੁਣ ਰਾਤੀ ਰਾਤੀ ਕੀਤਾ ਨਾ ਸਿੱਧਿਆ, ਫਿਰ ਮੈਂ ਰਾਤੀ ਕੱਢੀਆਂ ਗਾਲਾਂ, ਫਿਰ ਮੁੜ ਕੇ ਫਿਰ ਜ- ਜੱਗੀ ਦੇ ਦੁਆਲੇ ਦੁਆਲੇ ਫਿਰਦੀ ਫਿਰਦੀ, ਨਾ ਨਾ ਨਾ, ਇਹਨੂੰ ਕੁਛ ਨਾ ਕਹਿ, ਇਹਨੂੰ ਕੁਛ ਨਾ ਕਹਿ ਕਹਿ ਮੈਂ ਤਾਂ ਪੈਲੀ ਦੇ ਮੈਂ ਪੈਲੀ ਤੁਹਾਨੂੰ ਦੇਣੀ ਨਹੀਂ, ਮੈਂ ਜਾਊਂ ਮੈਂ।
ਤੇ ਵਿਆਹ ਦੀ ਕਿਹੜੀ ਗੱਲ ਵਾ? ਇਹਨਾਂ ਦੀ ਤੇ ਹੱਦ ਹੋ ਗਈ ਇਹਨਾਂ ਦੇ ਮਾੜੇ ਵੀ ਅਸੀਂ ਬੋਲਦੇ ਨਹੀਂ ਅੱਗੇ ਤੇ ਹਰੇ ਪਤਾ ਨਹੀਂ ਵੀ ਕਿਹੜੀ ਪਰਲੋ ਸਾਡੇ ਤੇ ਇਹਨਾਂ ਨੇ ਚਲਾ ਦੇਣੀ ਆ।
ਆਹੋ ਜਾਓ। ਮੈਂ ਹਾਂ ਗੱਲ ਤੇ ਉਹੀ ਆ, ਪਰ ਵਾਲੀ ਇਹ ਵੀ ਇਹਨਾਂ ਨੂੰ ਟੈਨਸ਼ਨ ਹੀ ਕਿਸੇ ਗੱਲ ਦੀ ਨਹੀਂ ਆ, ਤਾਂ ਲੱਗਦਾ ਵੀ ਗੱਲ ਹੀ ਕੋਈ ਪਰਵਾਹ ਹੀ ਕਿਸੇ ਗੱਲ ਦੀ ਨਹੀਂ ਹੈਗੀ।
ਚੰਗਾ ਭਲਾ ਸਾਡਾ ਘਰ ਵਾ, ਵਧੀਆ ਰੋਟੀ ਖਾਣੇ, ਪੈਲੀ ਬੰਨਾ ਸਾਡੇ ਕੋਲ ਵਾ, ਸਾਨੂੰ ਕਿਉਂ ਨਹੀਂ ਰਿਸ਼ਤੇ ਹੋਣੇ?
ਮੈਂ ਤੇ ਅੱਗੇ ਰਾਤੀ ਮੈਂ ਕਿਹਾ ਜੱਗੀ ਨੂੰ ਵੀ, ਮੈਂ ਉਹ ਗੱਲ ਕਹੀ, ਮੈਂ ਕਿਹਾ ਜੱਗੀ ਤੂੰ ਸੱਠ ਹਜ਼ਾਰ ਦੀ ਤਨਖਾਹ ਤੇ ਮਾਣ ਕਰਦਾ ਵਾ, ਤੇ ਜਿਹੜੀ ਇੰਨੀ ਪੈਲੀ ਜਾਂ ਜ਼ਮੀਨ ਜਾਇਦਾਦ ਤਾਂ ਸਾਰਾ ਕੁਝ ਵਾ, ਆ ਘਰ ਬਾਹਰ ਵਾ, ਇਹਦਾ ਕੋਈ ਹੈ ਹੀ ਨਹੀਂ ਤੇਰਾ ਕੁਝ ਵੀ।
ਆਹੋ, ਤੇ ਉਹ ਪੈਸਿਆਂ ਤੇ ਤੇ ਇਹਨਾਂ ਨੂੰ ਪੜਾਇਆ ਲਿਖਾਇਆ ਵਾ ਇਹਨੇ।
ਆਹੋ, ਪੜਾਇਆ ਲਿਖਾਇਆ ਵਾ। ਉਹ ਤੇ ਮੈਂ ਉਦੋਂ ਚੱਲ ਮੰਮੀ ਨੇ ਉਦੋਂ ਕਿਹਾ, ਮੈਂ ਵੀ ਕਿਹਾ, ਮੰਮੀ ਨੇ ਮੈਨੂੰ ਕਿਹਾ ਵੀ ਕਿੱਦਾਂ ਕਰਨੀ ਆ ਦੱਸ ਭਲਾ, ਵੀ ਆਂਦਾ ਵਿਆਹ ਕਰਨਾ ਵਾ ਤੇਰੇ ਤੋਂ ਪਹਿਲਾਂ ਮੈਂ ਕਰਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਜੇ ਪੜ੍ਹਨ ਲਿਖਣ ਵਾਲੇ ਹੈਗੇ ਆ ਨਾਲ ਇਕੱਠਿਆ ਕਰਦੇ ਤੇ ਫਿਰ ਕੀ ਹੋ ਚੱਲਿਆ, ਕਰ ਲੈਂਦੇ ਚੱਲ।
ਆਹੋ, ਤੇ ਚਲੋ ਸਾਨੂੰ ਵੀਰ ਸਾਨੂੰ ਕੀ ਪਤਾ ਸੀ ਵੀ ਇਹਨੇ ਏਦਾਂ ਕਰਨਾ ਵਾ ਸਾਡੇ ਨਾਲ।
ਆਹੋ, ਉਹ ਤੇ ਹੈਗਾ ਹੀ ਆ।
ਮੰਮੀ ਤੇ ਵਿਚਾਰੀ ਮੇਰੇ ਵੱਲੋਂ ਵੀ ਔਖੀ, ਤੇ ਜੇ ਹੁਣ ਉਹਦੇ ਕੰਨ 'ਚ ਵਾਲਾ ਪੈ ਗਿਆ ਨਾ ਵੀ ਇਹ ਏਦਾਂ ਸ਼ਰਾਬ ਪੀਂਦਾ ਵਾ, ਤੇ ਮੰਮੀ ਤੇ ਸਮਝ ਲਾ ਮੁੱਕ ਹੀ ਗਈ ਆ ਫਿਰ।
ਕੋਈ ਨਹੀਂ, ਤੂੰ ਫਿਕਰ ਨਾ ਕਰ, ਮੰਮੀ ਦਾ ਖਿਆਲ ਆਪਾਂ ਹੀ ਰੱਖਣਾ ਵਾ, ਹੋਰ ਕਿਹਨੇ ਰੱਖਣਾ ਵਾ? ਉਹਨਾਂ ਤੋਂ ਕੋਈ ਫਿਕਰ ਫਾਕਾ ਹੈ ਨਹੀਂਗਾ।
ਉਹਨਾਂ ਨੂੰ ਕਾਹਦਾ ਫਿਕਰ ਆ? ਚੱਲ ਵੀਰ ਤੂੰ ਛੱਡ ਸਾਰੀਆਂ ਗੱਲਾਂ, ਆ ਵੇ ਮੈਂ ਕੱਪੜੇ ਲੈ ਕੇ ਆਈ, ਵੇਖ ਭਲਾ ਸੋਹਣੇ ਆ ਰੰਗ ਗਰਮੀਆਂ ਵਾਲੇ। ਆ ਵੇਖ ਇੱਧਰ।
ਅੱਛਾ, ਸੂਟ ਆਪਣੇ ਲੈ ਕੇ ਆਈ ਤੂੰ?
ਹਾਂ, ਉਹਨਾਂ ਮੰਮੀ ਨੇ ਪੈਸੇ ਦਿੱਤੇ ਸੀ ਤੇ ਮੈਂ ਫਿਰ ਸ਼ਾਮੀ ਕੱਲ ਅਸੀਂ ਜਾ ਲੈ ਕੇ ਆਏ ਤੇ ਮੈਂ ਹੁਣੇ ਲੈ ਕੇ ਆਈ।
ਨਹੀਂ, ਤੂੰ ਆਪਣੇ ਹੀ ਸੂਟ ਲਿਆਈ ਆ ਤੇ ਏਕਮ ਦੇ ਕੱਪੜੇ?
ਵੀਰ ਦਵਾ ਦਵਾ ਲਿਫਾਫਿਆਂ 'ਚ ਪਾ ਦੇ, ਮੈਂ ਇਹਨਾਂ ਨੂੰ ਅੰਦਰ ਹੀ ਟਿਕਾ ਦਾ। ਭਾਬੀ ਆ ਗਈ ਨਾ, ਉਹਦੇ ਅੱਖਾਂ ਨੇਰੇ ਚੜ ਗਏ ਨਾ ਤੇ ਉਹਨੇ ਫੇਰ ਬੋਲਣ ਲੱਗ ਪੈਣਾ ਈ।
ਤੇ ਤੂੰ ਕਾਹਤੋਂ ਡਰਦੀ ਆ? ਤੇਰਾ ਆਪਣਾ ਘਰ ਵਾ।
ਡਰਦੀ ਤੇ ਵੀਰ ਮੈਂ ਹੈ ਨਹੀਂ ਆ, ਮੈਂ ਕਹਿੰਦੀ ਐਵੇਂ ਬਿਨਾਂ ਵਜ੍ਹਾ ਤੋਂ ਹੀ ਕਲੇਸ਼ ਹੋਣਾ ਘਰ 'ਚ।
ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਕਈ ਵਾਰੀ ਵੇਖਿਆ ਵੀ ਆ ਤੇ ਮੰਮੀ ਵੀ ਦੱਸਦੀ ਆਂਦੀ ਵੀ ਇਹ ਬਿਲਕੁਲ ਬੋਲਦੀ ਨਹੀਂ ਉਹਦੇ ਗਾੜੀ, ਨਾ ਕੋਈ ਜਵਾਬ ਦਿੰਦੀ ਨਾ ਉਹ ਸਵਾਲ ਜਵਾਬ ਕਰਦੀ ਆ। ਤੈਨੂੰ ਕੀ ਡਰਨ ਦੀ ਕੋਈ ਲੋੜ ਹੈਗੀ ਆ?
ਡਰ ਨਹੀਂ
ਦੱਸ ਭਲਾ ਹੈ, ਪੈਲੀ ਬੰਨਾ ਸਾਰਾ ਮੰਮੀ ਦੇ ਨਾਂ, ਠੀਕ ਹੈ ਨਾ? ਤੇਰਾ ਵੱਡਾ ਭਰਾ ਬੈਠਾ, ਤੈਨੂੰ ਕਈ ਡਰਨ ਦੀ ਲੋੜ ਹੈਗੀ? ਦੱਸ ਮੈਨੂੰ ਪਹਿਲਾਂ।
ਵੀਰ, ਮੈਨੂੰ ਨਹੀਂ ਡਰਨ ਦੀ ਲੋੜ, ਪਰ ਉਹ ਗੱਲਾਂ ਕਿਹੜੀਆਂ ਕਰਦੀ, ਉਹ ਹੈ ਕੋਈ ਲੜਾਈ ਵਾਲੀਆਂ ਗੱਲਾਂ?
ਗਾੜੀਓ ਜਵਾਬ ਦਿਆ ਕਰੇ, ਚੁੱਪ ਕਰਕੇ ਬਹੂਗੀ, ਵੇਖੀ ਕਿੱਦਾਂ।
ਮੈਂ ਕਹਿੰਦੀ ਆ ਚੱਲ ਆਪੇ ਉਹ ਵੀ ਸਿਆਣੀ ਆ।
ਉਹਦੇ ਤੇ ਮੈਂ ਤਾਂ ਨਹੀਂ ਕੱਪੜੇ ਮੁੰਡੇ ਦੇ ਲਿਆਂਦੇ ਵੀ ਮੰਮੀ ਆਂਦੇ ਸੀ ਲੈ ਆਵੀਂ, ਤੇ ਮੈਂ ਪੈਸੇ ਰੱਖ ਲਏ ਨੇ। ਮੈਂ ਕਿਹਾ ਜਦੋਂ ਮੈਂ ਜਾਣਾ ਵਾ ਨਾ ਤੇ ਤੁਸੀਂ ਮੇਰੇ ਨਾਲ ਜਾਓਗੇ, ਮੁੰਡਿਆਂ ਵਾਲੇ ਕੱਪੜੇ ਮੁੰਡਿਆਂ ਨੂੰ ਪਤਾ ਹੁੰਦਾ ਕਿੱਦਾਂ ਦੇ ਲੈਣੇ ਆ, ਉਦੋਂ ਲੈ ਲਾਂਗੇ ਆਪਾਂ।
ਆਹੋ ਚੱਲ ਸਹੀ ਆ, ਕੋਈ ਗੱਲ ਨਹੀਂ ਆ, ਹੁਣ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ। ਅੱਗੇ ਤੂੰ ਉੱਧਰ ਚਲੇ ਗਈ ਆ ਸਕੂਲੇ, ਉਹਦੇ ਉਹਨਾਂ ਪੈਰੈਂਟਸ ਮੀਟਿੰਗ ਹੈਗੀ ਸੀ ਤੇ ਉੱਥੇ ਨਾ ਮਿਲੇ ਨਾ ਕੁੱਖ ਵੀ, ਤੇ ਆਣ ਕੇ ਘਰੇ ਰੋਂਦੀ ਰਹੀ ਆ। ਹੁਣ ਜਿੱਦਣ ਜਾਏਂਗੀ ਨਾ ਉਦੋਂ ਮੈਂ ਚੱਲੂੰਗਾ ਤੇਰੇ ਨਾਲ ਆਪੇ, ਮੈਂ ਮੁੰਡੇ ਨੂੰ ਆਪੇ ਲਿਆ ਕੇ ਸਕੂਲੋਂ ਕੱਪੜੇ ਦਵਾ ਕੇ ਉਹਨੂੰ ਤੇ ਫੇਰ ਛੱਡ ਕੇ ਆਉਂਗਾ, ਕੋਈ ਗੱਲ ਨਹੀਂ, ਉਹਨੂੰ ਟੈਨਸ਼ਨ ਨਾ ਲੈ, ਨਾਲੇ ਮਿਲ ਵੀ ਨਹੀਂ ਮੁੰਡੇ ਨਾਲੇ ਤੂੰ।
ਤੇ ਮ- ਮਿਲ ਦੇਣਗੇ।
ਤੂੰ ਫਿਕਰ ਨਾ ਕਰ, ਮਿਲਣ ਦੇਣਗੇ ਦੇਣਗੇ ਕਿਉਂ ਨਾ, ਉਹਦਾ ਮਾਮਾ ਜੀਂਦਾ ਹਾਲੀ, ਤੇਰਾ ਭਰਾ ਜਿੰਦਾ ਵਾ, ਤੂੰ ਟੈਨਸ਼ਨ ਨਾ ਲੈ, ਤੁਹਾਨੂੰ ਮਾਂ ਪੁੱਤਾਂ ਨੂੰ ਮਿਲਾਉਣ ਦੇ ਵਿੱਚ ਮੈਂ ਪੂਰਾ ਜ਼ੋਰ ਲਾਉਂਗਾ, ਟੈਨਸ਼ਨ ਨਾ ਲੈ ਕੇ ਇਹ ਗੱਲ ਦੀ।
ਠੀਕ ਆ ਵੀਰ।
ਜਾ ਤੂੰ ਚਾਹ ਬਣਾ ਘੁੱਟ ਜਾ ਕੇ,
ਵੀਰ ਵੇਸਣ ਦੀ ਕੜੀ ਬਣਾਈ ਮੈਂ ਪਕੌੜੀਆਂ ਪਾ ਕੇ ਬੜੀ ਸਵਾਦ, ਤੇ ਚੌਲ ਲੈ ਆਵਾਂ ਪਹਿਲਾਂ,
ਚੱਲ ਵੇਖ ਲੈ, ਲੈ ਆ ਉਹੀ ਕਰ ਲੈਂਦੇ ਆ।
ਕਿਉਂਕਿ ਫਿਰ ਜੇ ਪਹਿਲਾਂ ਚਾਹ ਪੀ ਲਈ ਫਿਰ ਰੋਟੀ ਖਾਣ ਦਾ ਮਨ ਨਹੀਂ ਕਰਨਾ ਹਨਾ।
ਆ ਮੁੜ ਕੇ ਰੋਟੀ ਖਾਣ ਨੂੰ ਜੀ ਨਹੀਂ ਕਰਨਾ, ਵਾਕਈ ਗੱਲ ਸਹੀ ਆ। ਚੱਲ ਚੱਲ ਮੰਮੀ ਆ ਜਾਊ, ਉਹਨਾਂ ਚਿਰ ਚਾਹ ਫਿਰ ਇਕੱਠੇ ਪੀ ਲਾਂਗੇ ਨਾਲ ਉਹਦੇ ਨਾਲ।
ਚੌਲ ਲੈ ਕੇ ਆਉਂਦੀ ਆਹ, ਫਿਰ ਇਕੱਠੇ ਪੀ ਲਾਂਗੇ, ਮੈਂ ਲੈ ਕੇ ਆਉਂਦੀ।
ਆਹੋ ਚੱਲ ਠੀਕ।
ਕਿਹੜਾ ਜਾਦੂ ਕਰਾਂ, ਕਿਹੜੇ ਜਾਦੂ ਦੇ ਨਾਲ ਮੈਂ ਨਾ ਆਪਣਾ ਸੋਹਣਾ ਜਿਹਾ ਘਰ ਬਣਾ ਦਾਂ, ਮੈਂ ਆਪਣੀ ਮੰਮੀ ਨੂੰ ਸੋਹਣੀ ਜੀ ਰਾਣੀ ਬਣਾ ਦਾਂ, ਹੈਂ। ਜਿਹੜਾ ਲੋਕਾਂ ਦੇ ਤਾਨੇ ਮੇਰੇ ਨਾ ਬੜਾ ਦੁਖੀ ਕਰਦੇ ਆ। ਉਹ ਰੱਬਾ ਤੂੰ ਕਿੱਥੇ ਚਲ ਗਿਆ, ਸਾਡੀ ਵੀ ਸੁਣ ਲਾ ਕਿਤੇ।
ਗੁਰਮੀਤ, ਨਹੀਂ ਗੁਰਮੀਤ,
ਆ ਜਾ, ਮੈਨੂੰ ਉੱਥੋਂ ਹੀ ਆਵਾਜ਼ਾਂ ਮਾਰੀ ਜਾਂਦੀ ਆ।
ਕੀ ਕਰਨ ਡਈ ਆ? ਕੀ ਕਰਨ ਡਈ ਆ?
ਕੁਛ ਨਹੀਂ, ਮੰਮੀ ਲਈ ਚਾਹ ਬਣਾਉਣ ਲੱਗੀ ਹਾਂ, ਦੁੱਧ ਨੂੰ ਬੜਾ ਦਵਾਇਆ ਸੀ, ਬਹਿ ਜਾ।
ਤੁਹਾਡੇ ਤੇ ਮੱਖੀਆਂ ਹੀ ਬੜੀਆਂ ਰਸੋਈ 'ਚ,
ਓਦਾਂ ਹੀ ਆ ਮੱਖੀਆਂ, ਸਾਡੇ ਜਾਲੀ ਵਾਲੇ ਬੂਹੇ ਨਹੀਂ ਨਾ ਲੱਗੇ, ਤੁਹਾਡੇ ਲੱਗੇ ਆ।
ਸਮੈਲ ਜੀ ਨਹੀਂ ਆਉਂਦੀ ਤੁਹਾਡੀ ਰਸੋਈ 'ਚ ਕਿੱਦਾਂ ਦੀ?
ਤੂੰ ਨਾ ਬਹੁਤਾ ਨੱਕ ਜਿਹਾ ਨਾ ਚੜਾ, ਜੇ ਸਹੇਲੀ ਆ ਨਾ ਤੇ ਸਹੇਲੀ ਬਣ ਕੇ ਰਹੋ।
ਮੈਂ ਤਾਂ ਓਦਾਂ ਕਹਿਣ ਡਈ ਆ, ਮੈਂ ਓਦਾਂ ਥੋੜੀ ਕਹਿਣ ਡਈ, ਓਦਾਂ ਕਹਿਣ ਡਈ ਵੀ ਸਮੈਲ ਆਉਣ ਡਈ ਥੋੜੀ ਥੋੜੀ ਜੀ।
ਹਾਈਨਾ ਗੱਲਾਂ ਤੋਂ ਨਾ ਮੇਰੀ ਮੰਮੀ ਨਾਲ ਮੇਰੀ ਲੜਾਈ ਹੋ ਜਾਂਦੀ ਆ, ਆ ਤੁਹਾਡੇ ਵਰਗੀਆਂ ਦੀਆਂ ਗੱਲਾਂ ਤੋਂ। ਮੈਂ ਆਪਣੀ ਮੰਮੀ ਨੂੰ ਅੱਜ ਪਤਾ ਕੀ ਆਖਤਾ?
ਕੀ ਆਖਿਆ ਤੂੰ?
ਮੈਂ ਆਖਿਆ ਮੰਮੀ ਮੈਂ ਤੇਰੇ ਘਰ ਜਨਮ ਨਾ ਲੈਂਦੀ। ਹੁਣ ਮੈਨੂੰ ਪਤਾ ਕਿੰਨਾ ਦੁੱਖ ਲੱਗਣ ਡਿਆ, ਮੇਰੀ ਮਾਂ ਦਾ ਕਿੰਨਾ ਦਿਲ ਦੁਖਿਆ, ਪਰ ਮੈਂ ਤੁਹਾਡੇ ਵਰਗੇ ਦੀਆਂ ਗੱਲਾਂ ਤੋਂ ਇਦਾਂ ਦੀਆਂ ਗੱਲਾਂ ਆਪਣੀ ਮਾਂ ਨੂੰ ਕਰ ਦਿੰਦੀ, ਉਹ ਮੇਰੇ ਦਿਲ ਤੇ ਲੱਗ ਜਾਂਦੀਆਂ ਗੱਲਾਂ। ਜੋ ਤੁਸੀਂ ਏਦਾਂ ਦੀਆਂ ਗੱਲਾਂ ਕਰਦੀ ਹੋ, ਤੁਹਾਡੀ ਰਸੋਈ ਨਹੀਂ ਚੰਗੀ, ਤੁਹਾਡਾ ਘਰ ਨਹੀਂ ਚੰਗਾ, ਤੇਰੇ ਕੱਪੜੇ ਕਿੱਦਾਂ ਦੇ ਆ।
ਤੇ ਮੇਰੇ ਨਾਲ ਕੱਲ ਹੀ ਤੂੰ ਗੁੱਸੇ ਹੋਣ ਡਈ, ਮੈਂ ਤੈਨੂੰ ਕੀ ਕਿਹਾ ਵਾ?
ਮੈਂ ਤੇਰੇ ਨਾਲ ਗੁੱਸੇ ਨਹੀਂ ਹੋਣ ਡਈ, ਮੈਂ ਨਾ ਮੈਨੂੰ ਰੱਬ ਤੇ ਵੀ ਗੁੱਸਾ ਚੜ੍ਹਨ ਡਿਆ ਵਾ, ਆਪਣੇ ਆਪ ਤੇ ਗੁੱਸਾ ਚੜ੍ਹਨ ਡਿਆ ਵਾ, ਪਰ ਏਦਾਂ ਦੀਆਂ ਪਲੀਜ਼ ਨੀਤੀ ਏਦਾਂ ਦੀਆਂ ਗੱਲਾਂ ਨਾ ਕਰਿਆ ਕਰ। ਮੈਂ ਤੈਨੂੰ ਦੱਸ ਦਿੱਤਾ ਈ, ਮੈਨੂੰ ਨਾ ਉਹ ਨਾ ਹੋਵੇ ਕਿਸੇ ਦਿਨ ਆਪਣੀ ਜ਼ਿੰਦਗੀ ਤੋਂ ਤੰਗ ਆ ਕੇ ਮੈਨੂੰ ਕੁਛ ਖਾਣਾ ਹੀ ਪੈ ਜੇ। ਮੈਂ ਬਹੁਤ ਲੋਕਾਂ ਦੀਆਂ ਗੱਲਾਂ ਸੁਣ ਚੱਕ- ਚੁੱਕੀ ਆ। ਇੱਕ ਤੇ ਬੰਦਾ ਗਰੀਬ ਹੁੰਦਾ ਵਾ, ਇੱਕ ਉਹ ਤੋਂ ਨੀਤੀ ਲੋਕੀ ਗੱਲਾਂ ਕਰਨੋਂ ਕਿਉਂ ਨਹੀਂ ਹਟਦੇ? ਉਹਨਾਂ ਨੂੰ ਦਰਦ ਕਿਸੇ ਦਾ ਮਹਿਸੂਸ ਕਿਉਂ ਨਹੀਂ ਹੁੰਦਾ ਵੀ ਅਗਲਾ ਨਹੀਂ ਆ ਕਰ ਸਕਦਾ?
ਚੱਲ ਕੋਈ ਨੀ, ਗਲਤ ਨਹੀਂ ਸੋਚੀਦਾ ਹੁੰਦਾ। ਹਾਂ ਤੁਸੀਂ ਬੜੇ ਪਰਦੇ ਪੁਰਦੇ ਲਾਏ ਆ ਰਸੋਈ 'ਚ, ਇੱਥੇ ਬਾਕਸ ਲਵਾਓ, ਸਾਡੀ ਰਸੋਈ ਪਤਾ ਕਿੰਨੀ ਸੋਹਣੀ ਹੈ, ਉੱਥੇ ਬਾਕਸ ਲੱਗੇ ਵਿੱਚ ਸਮਾਨ ਰੱਖਿਆ, ਆਹ ਕਿੱਦਾਂ ਬੁਰੇ ਜਿਹੇ ਨੀ ਲੱਗਦੇ ਡੱਬੇ ਪਏ।
ਤੈਨੂੰ ਪਤਾ ਮੇਰੀ ਮੰਮੀ ਕਹਿੰਦੀ ਹੁੰਦੀ ਆ, ਅੰਨੇ ਗਾੜੀ ਰੋਣਾ ਅੱਖੀਆਂ ਦਾ ਖਪਾ। ਗੱਲ ਫੇਰ ਉਹ ਆ ਗਈ ਨਾ ਤੇਰੀ।
ਲੈ ਤੂੰ ਤਾਂ ਗੁੱਸਾ ਹੀ ਕਰੀ ਜੰਨੀ, ਮੈਂ ਤਾਂ ਉਦਾਂ ਕਹਿਣ ਡਈ ਸੀ ਤੈਨੂੰ।
ਚੱਲ ਕੋਈ ਨਹੀਂ, ਛੱਡ ਤੂੰ ਗੱਲਾਂ ਸਾਰੀਆਂ, ਇਹ ਤੇ ਹੁੰਦੀਆਂ ਹੀ ਰਹਿੰਦੀਆਂ ਵਾ, ਗੁੱਸਾ ਨਾ ਕਰਿਆ ਕਰ ਤੂੰ ਮੇਰੀ ਗੱਲ ਦਾ। ਮੈਂ ਨਾ ਚਾਹ ਬਣਾਉਣੀ ਆ, ਮੰਮੀ ਨੇ ਵੀ ਪੀਣੀ ਆ, ਆਪਾਂ ਤਿੰਨੇ ਜਣੀਆਂ ਪੀਣੀ ਆ। ਵਧੀਆ ਜੀ ਚਾਹ ਬਣਾਉਣੀ, ਮੈਂ ਚਾਹ ਬੜੀ ਸਵਾਦ ਬਣਾਉਣੀ ਆ।
ਨਹੀਂ ਨਹੀਂ, ਮੈਂ ਨਹੀਂ ਚਾਹ ਪੀਣੀ, ਇੰਨੀਆਂ ਤੂੰ ਮੈਨੂੰ ਗੱਲਾਂ ਸੁਣਾਤੀਆਂ, ਹੁਣ ਮੈਂ ਚਾਹ ਪੀਵਾਂ? ਚੱਲ ਕੋਈ ਨਹੀਂ, ਤੂੰ ਸਾਡੇ ਘਰ ਆ ਜੀ, ਮੇਰੀ ਮੰਮੀ ਸ਼ੇਕ ਬਣਾਉਂਦੀ ਹੁੰਦੀ, ਮੈਂ ਤੈਨੂੰ ਵੀ ਦੇ ਦੂੰਗੀ ਥੋੜਾ ਜਿਹਾ।
ਮੇਰੀ ਗੱਲ ਸੁਣ, ਮੈਂ ਇੱਥੋਂ ਤੂੰ ਚਾਹ ਪੀ ਕੇ ਨਹੀਂ ਜਾਣ ਡਈ, ਨਾਲੇ ਮੈਨੂੰ ਕਹਿਣ ਡਈ ਗੱਲਾਂ ਸੁਣਾਉਂਦੀ ਤੇ ਘਰ ਆ ਜੀ ਤੇ ਸ਼ੇਕ। ਮੈਂ ਨਹੀਂ ਹੁਣ ਘਰ ਆਉਣਾ, ਤੂੰ ਫਿਰ ਮੇਰੇ ਨਾਲ ਗੁੱਸੇ ਹੋ ਗਿਆ। ਮੈਨੂੰ ਦੱਸ, ਮੇਰੇ ਨਾਲ ਗੁੱਸੇ ਤੇ ਨਹੀਂ ਹੋਈ?
ਨਹੀਂ ਨਹੀਂ, ਗੁੱਸੇ ਨਹੀਂ ਆ, ਮੈਂ ਤਾਂ ਉਦਾਂ ਕਰਨ ਡਈ। ਆ ਜੀ ਤੂੰ ਸਾਡੇ ਘਰ, ਠੀਕ ਆ? ਜਦ ਟਾਈਮ ਲੱਗੂਗਾ ਤੇ। ਚੰਗਾ, ਮੈਂ ਚੱਲੀ ਆ।
ਮੈਂ ਨਾ ਮੰਮੀ ਸੌਂਗੀ ਤੇ ਫੇਰ ਆਉਂਗੀ, ਮੰਮੀ ਗੁੱਸੇ ਹੁੰਦੀ, ਮੰਮੀ ਕਹਿੰਦੀ ਤੂੰ ਐਵੇਂ ਤੁਰੀ ਰਹਿੰਦੀ ਕਿਸੇ ਦੇ ਘਰ।
ਚੱਲ ਉਦੋਂ ਹੀ ਆ ਜੀ, ਚੋਰੀ ਚੋਰੀ ਆ ਜੀ।
ਠੀਕ ਹੈ, ਮੈਂ ਆਪਣੀ ਮੰਮੀ ਲਈ ਚਾਹ ਬਣਾ ਲਾਂ ਫਿਰ, ਤੂੰ ਨਹੀਂ ਪੀਣੀ ਤੇ।
ਓਹੋ, ਗਰਮੀ ਬੜੀ ਹੈ। ਰੁਪਿੰਦਰ, ਓ ਰੁਪਿੰਦਰ, ਉੱਠ, ਪਾਣੀ ਦਾ ਗਲਾਸ ਲਿਆ, ਬਹੁਤ ਗਰਮੀ ਆ ਬਾਹਰ, ਸੇਕ ਇੰਨਾ ਪੈਣ ਡਿਆ ਨਾ।
ਹਾਂਜੀ
ਹਾਏ,
ਭਾਬੀ ਜੀ, ਮੈਂ ਹੁਣੇ ਅਜੇ ਰੋਟੀ ਬਣਾ ਕੇ ਲੰਮੇ ਪਈ ਆ ਤੇ ਮੈਂ ਵਾਟਰ ਕੂਲਰ 'ਚ ਬਰਫ਼ ਪਾਈ ਤੇ ਪਾ ਕੇ ਪੀ ਲਓ ਪਾਣੀ ਇੱਥੋਂ। ਸਿਰ ਪੀੜ ਕਰਨ ਡਿਆ, ਗਰਮੀ 'ਚ ਰੋਟੀ ਬਣਾ ਕੇ ਹਟੀ ਆ ਹੁਣੇ ਮੈਂ ਅਜੇ।
ਬਹੁਤੀ ਸਤੀ ਪਈ ਐ, ਵਿਹਲੀ ਬੈਠੀ ਘਰ ਤੇ ਡਰਾਮੇ ਕਰਦੀ ਫਿਰਦੀ। ਜਿਹੜਾ ਬੰਦਾ ਬਾਹਰ ਸੜਨ ਡਿਆ ਉਹਦਾ ਨਹੀਂ ਪਤਾ। ਹਾਏ, ਹੂੰ, ਇਹ ਕਿੱਥੋਂ ਆਏ ਕੱਪੜੇ? ਬੱਲੇ, ਇਹ ਵੇਖਾਂ, ਮਾਤਾ ਓਦਾਂ ਮੈਨੂੰ ਕਹਿੰਦੀ ਹੈ ਵੀ ਸੌਦਾ ਹੈ ਨਹੀਂ ਤੇ ਆ ਮੈਡਮ ਦੇ ਕੱਪੜੇ ਆਏ ਨੇ। ਤੇ ਮੈਂ ਚਲੋ ਪੁੱਛਦੀ ਹਾਂ ਨਾ। ਆ ਵਰੀ ਕਿਹਦੀ ਬਣੀ ਆ ਨੀ?
ਹਾਂ ਹਾਏ ਭਾਬੀ ਜੀ, ਵਰੀ ਦੀ ਕੀ ਗੱਲ ਆ, ਮੇਰੇ ਕੱਪੜੇ ਨੇ ਗਰਮੀਆਂ ਵਾਲੇ, ਮੰਮੀ ਲੈ ਕੇ ਆਏ ਆ।
ਬੱਲੇ ਤੁਹਾਡੇ, ਓਦਾਂ ਤੁਸੀਂ ਕਹਿੰਦੇ ਆ ਸੌਦਾ ਨਹੀਂ ਘਰ ਹੈਗਾ ਤੇ ਪੈਸੇ ਆ ਵਾਸਤੇ ਲੈਂਦੀਆਂ।
ਤੇ ਭਾਬੀ ਜੀ ਹੁਣ ਕੱਪੜੇ ਤੇ ਗਰਮੀਆਂ ਦੇ ਬਣਾਉਣੇ ਸੀ ਨਾ ਮੈਂ।
ਤੂੰ ਕਿੱਥੇ ਜਾਣਾ ਵਾ? ਘਰੇ ਹੀ ਰਹਿਣਾ ਮਰਨਾ ਹੀ।
ਤੇ ਜਾਣਾ ਪੈ ਹੀ ਜਾਂਦਾ ਕਿਤੇ ਘਰ, ਮੈਂ ਏਦਾਂ ਹੀ ਬੈਠੀ ਰਿਹਾ ਕਰ, ਘਰ ਲਈ ਨੀ ਕੋਈ ਕੱਪੜਾ ਚਾਹੀਦਾ ਮੈਨੂੰ?
ਬਥੇਰੇ ਕੱਪੜੇ ਹੈਗੇ ਆ, ਆ ਜਿੱਦਾਂ ਲੈ ਕੇ ਆਈਆਂ ਨਾ ਵਾਪਸ ਕਰਕੇ ਪੈਸੇ ਲੈ ਕੇ ਆਓ।
ਇਹ ਤੇ ਹੁਣ ਮੈਂ ਸਵਾਉਣੇ ਆ ਵਾਪਸ ਤੇ ਹੁਣੇ ਨੀ ਗੇ।
ਐਵੇਂ ਸਵਾਣੇ ਆ ਤੂੰ? ਛੱਡ ਪਰਾਂ, ਇਹ ਮੈਂ ਸਵਾਣਾ ਕੀ, ਮੈਂ ਰੋਜ਼ ਸਕੂਲ ਜਾਨੀ ਆ, ਮੈਂ ਨੀ ਲੈਣਾ।
ਹੁਣ ਮੈਂ ਨਹੀਂ ਲੈਣੇ ਤੁਹਾਡੇ ਕੱਪੜੇ।
ਪਰੇ ਹਟ, ਕੱਪੜੇ ਮੇਰੇ। ਹਾਏ ਹਾਏ, ਨੀ ਕਿੱਥੇ ਜਾਣਾ?
ਹਾਏ ਸੱਡੀ ਅਜੀਏ ਮੇਰੇ ਉੱਤੇ ਡਿੱਗ ਗਈ ਆ। ਇੰਨੀ ਜਾਣ ਕੇ ਤੇ ਫਰੀ ਦਾ ਖਾ ਖਾ ਕੇ ਫਿੱਟੀ ਪਈ ਐ।
ਭਾਬੀ ਜੀ, ਮੈਂ ਤੁਹਾਨੂੰ ਕੀ ਕਿਹਾ ਸੀ? ਕੱਪੜੇ ਤੇ ਤੁਸੀਂ ਮੇਰੇ ਚੁੱਕ ਚੁੱਕ ਮਾਰਨ ਡੇ ਜੇ।
ਤੂੰ ਮੇਰੇ ਹੱਥੀਂ ਕਿੱਦਾਂ ਪੈ ਗਈ ਆ? ਤੈਨੂੰ ਸ਼ਰਮ ਜਾ ਹੈ ਨਹੀਂ?
ਮੈਂ ਥੋੜੀ ਇੱਥੇ ਪਈ, ਮੈਂ ਤੇ ਆਪਣੇ ਕੱਪੜੇ ਖੋਹਣ ਡਈ ਹਾਂ।
ਕਿੱਦਾਂ ਮੇਰੇ ਉੱਤੇ ਡਿੱਗੀ ਆ, ਹੱਡ ਪੈਰ ਮੇਰੇ ਤੋੜ ਛੜੇ ਨੇ।
ਕਦੀ ਤੁਸੀਂ ਕਦੀ ਤੁਸੀਂ ਕਹਿੰਦੇ ਜੇ ਵਰੀ ਆ, ਕਦੀ ਤੁਸੀਂ ਕਹਿੰਦੇ ਜੇ ਕੁਛ ਤੇ ਭਾਬੀ ਜੀ ਏਦਾਂ ਚੰਗੇ ਲੱਗੀਦਾ? ਪੜ੍ਹੇ ਲਿਖੇ ਤੁਸੀਂ ਹੈਗੇ ਜੇ, ਸਕੂਲੇ ਬੱਚਿਆਂ ਨੂੰ ਇਹ ਕੋ ਪੜਾਉਂਦੇ ਹੋ?
ਮੇਰੀ ਗੱਲ ਸੁਣ ਹਾਂ, ਹੈ ਖਾ ਕੇ ਸਾਡੇ ਕੋ ਤੇ ਸਾਡੇ ਸਿਰ ਤੇ ਸਿਰ ਚੜਨ ਦੀ ਐ।
ਓਦਾਂ ਤੁਸੀਂ ਸਕੂਲੇ ਪੜਾਉਂਦੇ ਆ, ਤੂੰ ਮੇਰੀ ਗੱਲ ਸੁਣ ਹਾਂ, ਤੂੰ ਮੇਰੀ ਗੱਲ ਸੁਣ। ਮੈਨੂੰ ਤੇ ਏਦਾਂ ਵਾ ਤੁਹਾਡੇ ਮਾਪਿਓ ਤੁਹਾਨੂੰ ਕਿਸੇ ਦੇ ਘਰ ਕੰਮ ਕਰਨ ਲਾਈ ਰੱਖਿਆ ਸੀ, ਏਦਾਂ ਬੋਲੇ ਬੋਲੀਦਾ ਵਾ?
ਤੂੰ ਮੈਨੂੰ ਬਹੁਤੀ ਅਕਲ ਨਾ ਸਿਖਾ, ਠੀਕ ਹੈ ਨਾ?
ਤੇ ਨਾਲ
ਆਪ ਜੇ ਚੰਗੀ ਹੁੰਦੀ ਨਾ ਤੇ ਸਹੁਰੇ ਟਿਕਦੀ, ਉੱਥੇ ਵੀ ਕਿਤੇ ਗਲ ਘੁੱਟਦੀ ਹੋਣੀ ਸੱਸ ਦਾ, ਤਾਈਓ ਕੱਢੀ ਐ।
ਮੇਰੀ ਗੱਲ ਤੁਸੀਂ ਛੱਡੋ, ਮੇਰਾ ਘਰ ਮੇਰਾ ਘਰ ਮੇਰਾ ਕੀ ਹੁੰਦਾ? ਇਹ ਮੇਰਾ ਵੀ ਓਨਾ ਹੀ ਘਰ ਆ ਜਿੰਨਾ ਤੁਹਾਡਾ ਘਰ ਵਾ ਏ।
ਚੁੱਪ ਕਰਕੇ ਨਾ ਬਹਿ ਜਾ ਆਰਾਮ ਨਾਲ, ਤੇ ਉਹ ਕੱਪੜੇ ਨੀ ਮੈਂ ਸਵਾਉਣ ਦੇਣੇ ਤੈਨੂੰ, ਜੋ ਮਰਜ਼ੀ ਹੋ ਜਾਏ।
ਚੁੱਪ ਕਰਕੇ ਨਾ ਤੁਸੀਂ ਬਹਿ ਜਾਓ ਭਾਬੀ ਜੀ, ਤੁਸੀਂ ਹੱਦ ਤੋਂ ਵੱਧ ਸਿਰ ਤੇ ਚੜਨ ਦੇ ਜੇ, ਤੇ ਜਦੋਂ ਬੰਦਾ ਸਿਰ ਤੇ ਚੜ ਕੇ ਨੱਚੇ ਨਾ ਤੇ ਫਿਰ ਉਹ ਛੇਤੀ ਥੱਲੇ ਡਿੱਗ ਜਾਂਦਾ ਹੁੰਦਾ ਜੇ। ਇੰਨਾ ਹੰਕਾਰ ਨਹੀਂ ਚਾਹੀਦਾ।
ਨੱਚਦੀ ਤੇ ਤੂੰ ਪਈ ਆ ਕਿੱਦਾਂ ਮੇਰੇ ਉੱਤੇ ਚੜ ਕੇ।
ਨੱਚਦੇ ਤੇ ਤੁਸੀਂ ਪਏ ਜੇ, ਰੋਟੀ ਤੁਹਾਨੂੰ ਪੱਕੀ ਮਿਲਦੀ ਆ, ਕੱਪੜਾ ਲੀਤਾ ਤੁਹਾਨੂੰ ਧੋ ਕੇ ਦੇਣ ਦੇ, ਪਰ ਤੁਸੀਂ ਵੀ ਫਿਰ ਵੀ ਸਾਡਾ ਜੀਣਾ ਹਰਾਮ ਕੀਤਾ।
ਫਰੀ ਦਾ ਨੀ ਲੈਣੀ ਮੈਂ, ਪੈਸੇ ਦਿੰਨੀ ਆ ਤੁਹਾਨੂੰ।
ਤੇ ਤੁਸੀਂ ਵੀ ਸਾਡੇ ਘਰ ਰਹਿਣ ਦੇ ਜੇ, ਮੇਰੇ ਭਰਾ ਨਾਲ ਵਿਆਹੇ ਜੇ, ਤੁਸੀਂ ਵੀ ਫਰੀ ਦੇ ਦੀ, ਮੇਰੀ ਭਰਜਾਈ ਏ, ਕੋਈ ਬਾਹਰੋਂ ਨਹੀਂ ਫੜ ਕੇ ਲਿਆਂਦੀ।
ਆਹ ਤੇ ਭਰਜਾਈ ਦੀ ਸ਼ਰਮ ਕਰ ਹਾਂ, ਤੂੰ ਤੇ ਮੇਰੇ ਗਲਾ ਘੁੱਟਣ ਨੂੰ ਫਿਰਨ ਡਈ ਆ।
ਗਲਾ ਤੇ ਤੁਸੀਂ ਸਾਡਾ ਘੁੱਟਣ ਦੇ, ਹਰ ਚੀਜ਼ ਸਾਡੀ ਨੋਲਦੇ ਜੇ, ਸਾਡੇ ਘਰ ਵਿੱਚ ਸਾਨੂੰ ਹੀ ਨੀ ਕੋਈ ਖਾਣ ਦੇਣ ਦੇ ਤੁਸੀਂ।
ਸ਼ਰਮ ਜਾਈ ਨਹੀਂ ਹੈਗੀ, ਕਿੱਦਾਂ ਮੇਰੇ ਗਲ ਨੂੰ ਪੈ ਗਈ ਐ ਉੱਤਰ ਜਾਣੀ।
ਆਹੋ, ਤਾਂ ਹੀ ਗੱਲ ਤੁਹਾਡਾ ਲੱਥ ਕੇ ਡਿੱਗ ਗਿਆ ਵਾ ਨਾ ਕਿਤੇ।
ਜਾ ਨੀ ਭੈਣਾ, ਤੈਨੂੰ ਤਾਈਓ ਕੱਢਿਆ ਸੀ, ਹੁਣ ਮੇਰੇ ਸਿਰ ਤੇ ਆ ਕੇ ਨੱਚਦੀ ਫਿਰਦੀ ਐ।
ਮੈਨੂੰ ਤਾਂ ਲੱਗਦਾ ਤੁਹਾਡੇ ਮਾਂ ਪਿਓ ਨੇ ਮੇਰੇ ਨਾਲ ਵੀ ਜ਼ਿਆਦਾ ਤੁਹਾਨੂੰ ਛੇਤੀ ਕੱਢਤਾ ਸੀ। ਮੇਰਾ ਭਰਾ ਤੇ ਫਿਰ ਵੀ ਮੈਨੂੰ ਇੰਨਾ ਪਿਆਰ ਕਰਦੇ ਨੇ, ਮੇਰੀ ਮਾਂ ਮੈਨੂੰ ਇੰਨਾ ਪਿਆਰ ਕਰਦੀ ਆ।
ਫਰੀ ਦਾ ਖਾਣ ਨੂੰ ਆਈ ਆ, ਹੋਰ ਤੇਰੀ ਕੁਝ ਤੈਨੂੰ। ਹਾਂ
ਭਾਬੀ ਜੀ, ਕੀ ਤੁਸੀਂ ਆਪਣੀ ਇੱਕ ਤਨਖਾਹ ਹੀ ਕੀਤੀ ਆਪਣੇ ਅਹ, ਭਾਜੀ ਦੀ ਤੇ ਆਪਣੀ ਤਨਖਾਹ ਹੀ ਸਾਰਾ ਕੁਝ ਤੇ ਕੀਤੀ ਜਾਓ। ਆਪਣੀ ਤਨਖਾਹ ਲੈ ਜਾਓ ਤੇ ਆਪਣੀ ਰੋਟੀ ਪਕਾਓ ਤੇ ਖਾਓ, ਤੇ ਮੇਰੇ ਨਾਲ ਨਾ ਜ਼ਿਆਦਾ ਸਿਰ ਮੱਥਾ ਲਾਓ ਆਪਣਾ।
ਤੂੰ ਵੀ ਨਾ ਮੇਰੇ ਮੱਥੇ ਲੱਗਿਆ ਕਰ, ਬਹੁਤਾ ਹੀ ਬੋਲਦੀ ਆ ਅੱਗੋਂ। ਸ਼ਰਮ ਜਾਈ ਨਹੀਂ ਹੈਗੀ ਕਿੱਦਾਂ ਬੋਲਣਾ ਭਰਜਾਈ ਨਾਲ ਕਿੱਦਾਂ ਨਹੀਂ।
ਕੱਪੜੇ ਤੇ ਤੁਸੀਂ ਕੱਪੜੇ ਤੇ ਤੁਸੀਂ ਮੇਰੇ ਚੁੱਕ ਕੇ ਲਿਆਏ ਜੇ। ਭਰਜਾਈ ਵੀ ਭਰਜਾਈਆਂ ਵਾਂਗੂ ਰਹੇ ਤੇ ਇੱਜ਼ਤ ਕਰਾਏ ਨਾ, ਤੁਹਾਨੂੰ ਬੜੀ ਇੱਜ਼ਤ ਦਿੱਤੀ ਭਾਬੀ ਚਲਾਉਣੀ ਨੇ।
ਤੇ ਤੈਨੂੰ ਕੀ ਮੈਂ ਦੰਦੀਆਂ ਵੜਦੀ ਆ? ਮੈਂ ਤੈਨੂੰ ਕੀ ਕਹਿਦਾ?
ਤੇ ਤੁਸੀਂ ਮੇਰੇ ਕੱਪੜੇ ਕਿਉਂ ਸੁੱਟ ਸੁੱਟ ਇੱਧਰ ਕਦੀ ਸੁੱਟਦੇ ਜੇ, ਕਦੀ ਉੱਧਰ ਸੁੱਟਦੇ ਜੇ?
ਮਾਤਾ ਨੇ ਮੇਰੇ ਕੋਲ ਪੈਸੇ ਲਏ ਸੀ ਕਿ ਮੈਂ ਸੌਦਾ ਲਿਆਉਣਾ ਵਾ, ਇਹ ਬਰੀ ਦੀ ਨਹੀਂ ਬਣਾਉਣ ਨੂੰ।
ਇਹ ਉਹ ਪੈਸਿਆਂ ਦੇ ਨਹੀਂ ਇਹ ਉਹ ਪੈਸਿਆਂ ਦੇ ਨਹੀਂ ਕੱਪੜੇ ਆਏ।
ਹੋਰ ਤੇਰਾ ਖਸਮ ਭੇਜਣ ਡਿਆ ਤੈਨੂੰ।
ਉਹ ਵੀ ਭੇਜਦਾ ਹੀ ਆ।
ਆਹੋ ਭੇਜਦਾ ਹੁੰਦਾ ਤੇ ਤੈਨੂੰ ਘਰ ਨਾ ਰੱਖਦਾ।
ਇੱਕ ਬਸ ਆਪਣੀ ਤਨਖਾਹ ਦੇ ਸਿਰ ਤੇ ਤੁਸੀਂ ਪਤਾ ਨਹੀਂ ਕੀ ਬਣ ਗਏ ਜੇ।
ਹੁਣ ਮੰਗੀ ਆ ਭਲਾ ਤੈਨੂੰ ਕਿ ਤੈਨੂੰ ਦੁੱਕੀ।
ਲੋਕਾਂ ਦੀਆਂ ਭਰਜਾਈਆਂ ਤੇ ਆਪ ਸਗੋਂ ਨਣਾਨਾਂ ਨੂੰ ਕੱਪੜੇ ਲਿਆ ਕੇ ਦਿੰਦੀਆਂ ਨੇ ਕਿ ਜੇ ਤੇਰੇ ਤੇ ਔਖਾ ਟਾਈਮ ਆ ਤੇ ਚੱਲ ਕੋਈ ਗੱਲ ਨਹੀਂ, ਲੰਘ ਜੂਗਾ। ਤੇ ਤੁਸੀਂ ਮੇਰੀ ਮਾਂ ਦੇ ਹੀ ਦਿੱਤੇ ਲਿਆਂਦੇ, ਤੁਸੀਂ ਖਿੱਚ ਖਿੱਚ ਥੱਲੇ ਸੁੱਟਣ ਡੇ ਜੇ ਕੱਪੜਿਆਂ ਨੂੰ।
ਮਾਂ ਕਿੱਥੋਂ ਲਿਆਂਦੀ ਐ? ਮੇਰੇ ਕੋਲ ਹੀ ਲਏ ਸੀ।
ਤੇ ਜਦੋਂ ਤੁਸੀਂ
ਜੱਗੀ ਨੂੰ ਸੁਣਾ ਦਿੰਦੀ ਫਿਰਦੀ ਵੀ ਆ ਦੇ ਇੰਨੇ ਦੇ ਇੰਨੇ ਦੇ ਸੌਦਾ ਮੁੱਕਿਆ।
ਤੇ ਜਦੋਂ ਜਿਹੜਾ ਜਿਹੜਾ ਤੁਸੀਂ ਜੱਗੀ ਜੱਗੀ ਕਰਦੇ ਫਿਰਦੇ ਆ ਨਾ, ਉਹ ਵੀ ਇਸੇ ਘਰ ਦੀ ਕਮਾਈ ਤੋਂ ਪੜਿਆ ਲਿਖਿਆ ਵਾ, ਉਹ ਕਿਤੇ ਉੱਪਰੋਂ ਨਹੀਂ ਪੈਸੇ ਡਿੱਗੇ ਭਾਬੀ ਜੀ। ਨਾਲੇ ਦੂਜੀ ਗੱਲ ਸੁਣੋ, ਮੈਨੂੰ ਤੇ ਤੁਸੀਂ ਜਿਹੜਾ ਕਹਿਣ ਦੇ ਕਹਿੰਦੇ, ਤੁਸੀਂ ਆਪ ਹੀ ਕਿੱਦਾਂ ਵਿਆਹ ਕਰਵਾਇਆ ਵਾ, ਕਿਹੜੇ ਹਾਲਾਤਾਂ 'ਚ ਤੁਹਾਡਾ ਵਿਆਹ ਹੋਇਆ ਵਾ?
ਮੇਰਾ ਜਿੱਦਾਂ ਮਰਜ਼ੀ ਹੋਇਆ ਨਾ, ਤੂੰ ਉਹਦੀ ਟੈਨਸ਼ਨ ਨਾ ਲੈ। ਮੈਂ ਕਮਾਉਂਦੀ ਆਂ, ਆਪਣੇ ਸਿਰ ਤੇ ਸਟੈਂਡ ਆ, ਤੇਰੇ ਵਾਂਗੂ ਨਹੀਂ ਐ ਪੇਕੇ ਜਾ ਕੇ ਬੈਠੀ ਆ।
ਤੇ ਜਿਹੜੇ ਨਹੀਂ ਕਮਾਉਂਦੇ ਉਹ ਕੀ ਕਰਨ?
ਨਹੀਂ ਕਮਾਉਂਦੇ ਤੇ ਆਪਣਾ ਬੰਦੋਬਸਤ ਕਰੋ, ਮੇਰੇ ਸਿਰੋਂ ਨਹੀਂ ਮੰਗਣ ਦੀ ਲੋੜ।
ਤੇ ਆ ਮੈਂ ਤੇ ਆਪਣੇ ਘਰ ਬੈਠੀ ਆ, ਆਪਣੇ ਭਰਾਵਾਂ ਦੇ ਘਰ 'ਚ ਬੈਠੀ ਆ, ਮੇਰਾ ਬੰਦੋਬਸਤ ਤੇ ਹੋਇਆ ਹੀ ਆ।
ਭਰਾਵਾਂ ਦੇ ਸਿਰ ਤੇ ਬੈਠੀ ਐ, ਖਾ ਛੱਡ ਭਰਾਵਾਂ ਨੂੰ, ਛੱਡੀ ਨਾ ਉਹਨਾਂ ਜੋਗਾ, ਅੱਗੋਂ ਨਿਆਣੇ ਨਾ ਉਹਨਾਂ ਦੇ ਵਧਣ ਦੇਈ।
ਆ ਆਏ ਮੈਂ ਕਹਿਣ ਡਈ, ਮੈਂ ਏਦਾਂ ਕੁਛ ਕਿਹਾ ਵਾ? ਬੜੀ ਇੱਜ਼ਤ ਦੇਖ ਵੇਖ ਲਈ ਆ ਤੁਹਾਨੂੰ ਭਾਬੀ ਜੀ, ਪਰ ਤੁਸੀਂ ਨਾ ਉਹ ਇੱਜ਼ਤ ਦੇ ਲਾਇਕ ਨੀ ਗੇ, ਉਹ ਹੋਰ ਹੀ ਭਰਜਾਈਆਂ ਹੁੰਦੀਆਂ ਨੇ। ਤੁਸੀਂ ਜੋ ਕਰਨਾ ਨਾ ਭਾਬੀ ਜੀ ਤੁਸੀਂ ਕਰ ਲਓ, ਜੋ ਤੁਹਾਨੂੰ ਸਹੀ ਲੱਗਦਾ ਤੁਸੀਂ ਕਰੋ।
ਕੋਈ ਨੀ, ਤੇਰਾ ਤੇ ਮੈਂ ਇਲਾਜ ਕਰਦੀ ਆ। ਇੱਕ ਵਾਰੀ ਮੈਨੂੰ ਠੰਡੇ ਦਿਮਾਗ ਨਾਲ ਸੋਚ ਲਾਂ ਤੇ ਤੇਰੇ ਨਾਲ ਕਰਨਾ ਕੀ ਐ।
ਤੇ ਗਲੂਕੋਸ਼ ਮੈਂ ਵੀ ਤੈਨੂੰ ਠੋਕ ਕੇ ਲਾਉਣਾ ਈ ਟੀਕਾ ਭਰ ਕੇ, ਇਹ ਨਾ ਸੋਚੀ।
ਭੂਏ ਚੜੀ ਐ, ਕਿੱਡੀ ਮਾਂ ਨੇ ਭੂਏ ਚੜਾਇਆ ਤੈਨੂੰ।
ਆਉਂਦੀ ਕਿਤੇ ਚਾਹ ਨਹੀਂ ਪਾਣੀ ਨਹੀਂ, ਆਉਂਦਿਆਂ ਕੱਪੜਿਆਂ ਦੇ ਦਿਵਾਲੇ ਹੋ ਗਈ ਆ। ਪਤਾ ਨਹੀਂ ਇਹ ਸਕੂਲੇ ਟਾਈਮ ਕਿੱਦਾਂ ਕੱਢਦੀ ਆ ਮਿਸ ਤਾੜਕਾ।